ਬਾਲੀਵੁੱਡ ਵਾਲਿਆਂ ਨੂੰ ਥੋੜੀ ਮੱਤ ਦੇਣ ਦੀ ਲੋੜ ਨਹੀਂ ਹੈਗੀ? ਉਹ ਜਦੋਂ ਕਿਸੇ ਸਰਦਾਰ ਕੈਰੈਕਟਰ ਨੂੰ ਪਲੇ ਕਰਦੇ ਹੁੰਦੇ ਸੀ ਤਾਂ ਬੜਾ ਕਾਮਿਕ ਜਿਹਾ ਵੇ, ਇੱਕ ਹਾਸੇ ਦਾ ਪਾਤਰ ਬਣਾ ਦਿੰਦੇ।
ਯਮਲਾ ਪਗਲਾ ਔਰ ਸਨ ਆਫ ਸਰਦਾਰ ਤੋਂ ਬਾਅਦ ਕੋਈ ਫਿਲਮ ਨਹੀਂ ਵੇਖੋਗੇ ਜਿਹਦੇ ਵਿੱਚ ਸਰਦਾਰ ਨੂੰ ਕਮੇਡੀਅਨ ਵਿਖਾਇਆ ਗਿਆ। ਕਿਉਂ? ਕਿਉਂਕਿ ਉਸ ਤੋਂ ਪਹਿਲਾਂ ਉਹਨਾਂ ਨੇ ਸਰਦਾਰ ਵੇਖੇ ਹੀ ਨਹੀਂ ਸੀ। ਆਹ ਫਿਲਮ ਜਿਹੜੀ ਆਈ ਐਨੀਮਲ, ਇਹਦੇ ਵਿੱਚ ਪਿੱਛੇ ਜੇ ਵਿਅੰਗ ਕਿਸੇ ਨੇ ਕੱਸਿਆ ਕਿ ਉਹਨੇ ਸਿਗਰਟ ਪੀਤੀ ਤੇ ਪਿੱਛੇ ਇੱਕ ਮੁੰਡਾ ਤੁਰਿਆ ਰਿਹਾ, ਦਾੜੀ ਤੇ ਧੂੰਆਂ ਪਿਆ। ਇਹ ਗਲਤੀ ਮੁੰਡਿਆਂ ਦੀ ਆ ਜਿਹੜੇ ਤੁਰੇ ਜਾ ਰਹੇ ਸੀ ਪਿੱਛੇ। ਮੈਂ ਪੰਜਾਬੀ ਇੰਡਸਟਰੀ ਦਾ ਤੱਤ ਇਹੋ ਹੀ ਕੱਢਿਆ ਵਾ ਕਿ ਜੇ ਮਾਂ ਬੋਲੀ ਦੀ ਕੋਈ ਅੱਜ ਸੇਵਾ ਕਰਨ ਡਿਆ ਤੇ ਉਹ ਪੰਜਾਬੀ ਸਿਨੇਮਾ। ਜੂੜੇ ਤੇ ਰੁਮਾਲ ਪਾਉਂਦਾ ਹੁੰਦਾ ਸੀ ਮੈਂ ਜਦੋਂ ਦਾ ਮੈਂ ਇਸ ਇੰਡਸਟਰੀ ਦੇ ਵਿੱਚ ਆ, ਕਿਉਂਕਿ ਰਾਹਾਂ ਇਹਨਾਂ ਕਦਮਾਂ ਦੇ ਨਾਲ ਤੁਰ ਕੇ ਦੁਨੀਆ ਨਾਪੀ ਆ।
ਇੰਡਸਟਰੀ 'ਚ ਪੈਰ ਧਰਿਆ ਸੀ।
ਖਲੋ ਕੇ ਵੇਖਿਆ ਬੱਚਾ ਇੱਥੇ ਆਹ ਦਰਖਤ ਆ, ਇੱਥੇ ਆਹ ਛੱਪੜ ਆ, ਇੱਥੇ ਆਹ ਘਰ ਆ, ਇੱਥੇ ਆਹ ਪਿੰਡ ਆ। ਅੱਛਾ, ਇਹ ਨਹੀਂ ਵੇਖਿਆ ਵੀ ਸਰਚ ਕਰਕੇ ਵੀ ਸਰਚ ਕਰ ਦਿਓ ਗੋ ਟੂ ਅੰਮ੍ਰਿਤਸਰ।
ਮਤਲਬ ਤੁਸੀਂ ਉਹ ਲੋਕ ਹੋ ਜਿਨ੍ਹਾਂ ਨੂੰ ਅਕਲ ਬਦਾਮ ਖਾ ਕੇ ਨਹੀਂ ਆਈ, ਧੱਕੇ ਖਾ ਕੇ ਆਈ।
ਨਹੀਂ, ਅਕਲ ਤੇ ਅਜੇ ਵੀ ਨਹੀਂ ਆਈ, ਅਕਲ ਨਹੀਂ ਆਈ, ਅਕਲ ਨਹੀਂ ਆਉਂਦੀ ਬੰਦੇ ਨੂੰ। ਇੱਕ ਦਿਨ ਐਸਾ ਆਉਂਦਾ ਵਾ ਕਿ ਤੁਹਾਡੇ ਫੋਨ ਦੇ ਵਿੱਚ ਹਜ਼ਾਰਾਂ ਨੰਬਰ ਨੇ, ਲੱਖਾਂ ਨੰਬਰ ਹੁੰਦੇ ਨੇ, ਇੱਕ ਨੰਬਰ ਹੁੰਦਾ ਜਿੱਥੇ ਫੋਨ ਨਹੀਂ ਤੁਸੀਂ ਕਰ ਸਕਦੇ। ਜਿਹਨੇ ਕਹਿਣਾ ਵੇ ਅਕਬਰਾ, ਜਦੋਂ ਕਹਿੰਦਾ ਉਹਦੇ ਬਾਰੇ ਸੋਚਦਾ ਤੇ ਅੱਖਾਂ 'ਚ ਪਾਣੀ ਆਪੇ ਆ ਆਉਂਦਾ।
ਤੁਹਾਡੀ ਹੁਣ ਅੱਖਾਂ 'ਚ ਪਾਣੀ ਮੈਂ ਖੁਦ ਨਿਸ਼ਬਦ ਹੋ ਗਈ ਹਾਂ, ਮੇਰੇ ਕੋਲ ਹੁਣ ਕੋਈ ਸਵਾਲ ਨਹੀਂ ਹੈਗਾ ਕਰਨ ਲਈ।
ਮੇਰਾ ਵੀ ਮਾਂ, ਮੈਂ ਵੀ ਮਾਂ ਨਾਲ ਪਿਆਰ ਆ।
ਪੰਜਾਬੀ ਇੰਡਸਟਰੀ ਦੇ ਇੱਕ ਬੜੇ ਹੀ ਸੁਲਝੇ ਹੋਏ ਸੀਨੀਅਰ ਆਰਟਿਸਟ Jarnail Singh ਸਾਡੇ ਨਾਲ ਮੌਜੂਦ ਨੇ। 16 ਫਰਵਰੀ ਨੂੰ ਮੂਵੀ ਆ ਰਹੀ ਹੈ oye bhole oye, ਜਿਸ ਦਾ ਇਹ ਪਾਰਟ ਨੇ ਔਰ ਇਹ ਉਹ ਅਦਾਕਾਰ ਨੇ ਜਿਨ੍ਹਾਂ ਨੇ ਵੱਖੋ ਵੱਖ ਜਨਰੇਸ਼ਨਸ ਦੇ ਨਾਲ ਸਕਰੀਨ ਸ਼ੇਅਰ ਕੀਤੀ ਹੈ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਡੇਲੀ ਪੋਸਟ ਪੰਜਾਬੀ ਤੇ। ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ, ਚੜ੍ਹਦੀ ਕਲਾ ਜੀ।
ਬਹੁਤ ਸੁਲਝੇ ਹੋਏ ਇੱਕ ਸ਼ਖਸੀਅਤ ਤੁਹਾਨੂੰ ਸਮਝਿਆ ਜਾਂਦਾ ਔਰ ਤੁਸੀਂ ਹਰ ਤਰ੍ਹਾਂ ਦੀ ਜਨਰੇਸ਼ਨ, ਚਾਹੇ ਉਹ 20s ਦੇ ਅਰਾਊਂਡ ਹੋਏ, ਚਾਹੇ 30 ਵਾਲੇ, 40 ਵਾਲੇ, 50 ਵਾਲੇ, 60 ਵਾਲੇ, ਹਰ ਵਿਅਕਤੀ ਦੇ ਨਾਲ ਸਕਰੀਨ ਸ਼ੇਅਰ ਕੀਤੀ ਹੈ। ਹੁਣ ਤੱਕ ਤੱਤ ਕੀ ਕੱਢਿਆ ਪੰਜਾਬੀ ਇੰਡਸਟਰੀ ਦਾ?
ਮੈਂ ਪੰਜਾਬੀ ਇੰਡਸਟਰੀ ਦਾ ਤੱਤ ਇਹੋ ਹੀ ਕੱਢਿਆ ਵਾ ਕਿ ਜੇ ਮਾਂ ਬੋਲੀ ਦੀ ਕੋਈ ਅੱਜ ਸੇਵਾ ਕਰਨ ਡਿਆ ਤੇ ਉਹ ਪੰਜਾਬੀ ਸਿਨੇਮਾ, ਕਿਉਂਕਿ ਸਾਡੀਆਂ ਕਹਾਣੀਆਂ ਮੁੱਕ ਗਈਆਂ, ਦਾਦੇ ਦਾਦੀਆਂ ਤੋਂ ਦੂਰ ਹੋ ਗਏ ਅਸੀਂ, ਪਿੰਡਾਂ ਤੋਂ ਨਿਕਲ ਕੇ ਸ਼ਹਿਰਾਂ 'ਚ ਆ ਗਏ ਹਾਂ। ਪੰਜਾਬੀ ਵਾਲੇ ਪਾਸੇ ਕੋਈ ਧਿਆਨ ਨਹੀਂ ਦੇਣ ਡਿਆ ਕਿ ਬੱਚਿਆਂ ਨੇ ਪੰਜਾਬੀ ਭਾਸ਼ਾ ਸਿੱਖਣੀ ਕਿੱਥੋਂ ਆ। ਉਹ ਸਿਖਾ ਰਹੀ ਹੈ Punjabi film industry, Punjabi cinema. ਇੱਕ ਕਈਆਂ ਨੂੰ ਇਹ 'ਤੇ ਇਤਰਾਜ਼ ਵੀ ਹੋਊਗਾ ਕਿ ਕਮੈਂਟ ਵੀ ਮਾਰਨਗੇ ਵੀ ਆਹ ਕੀ ਕਹੀ ਜਾਂਦੇ, ਜਿਹੜੀ ਸੱਚ ਹੈ ਗੱਲ ਉਹ ਤਾਂ ਸੱਚ ਹੀ ਆ। ਦੂਜੀ ਗੱਲ, ਪੰਜਾਬੀ ਇੰਡਸਟਰੀ ਇੱਕ ਪਰਿਵਾਰ ਆ। ਜਿੱਦਾਂ ਪਰਿਵਾਰ ਦੇ ਵਿੱਚ ਮਾੜੀ ਮੋਟੀ ਨੋਕ ਝੋਕ ਚੱਲਦੀ ਰਹਿੰਦੀ, ਉਹ ਚੱਲਦੀ ਰਹਿੰਦੀ, ਪਰ ਉਹਦਾ ਕੋਈ ਵੱਡਾ ਮੁੱਦਾ ਨਹੀਂ ਆ। ਸਵੇਰੇ ਦਰਾਣੀਆਂ ਜਠਾਣੀਆਂ ਲੜਦੀਆਂ, ਸ਼ਾਮ ਨੂੰ ਫਿਰ ਇਕੱਠੀਆਂ ਹੁੰਦੀਆਂ, ਇਹ ਉਹ ਹਾਲ ਹੈ। ਉਹ ਇੰਡਸਟਰੀ ਗੁਲਦਸਤਾ ਇੱਕ ਫੁੱਲਾਂ ਦਾ।
ਜਿਹਦੇ 'ਚ ਹਰ ਕਿਸਮ ਦਾ ਫੁੱਲ ਆ, ਜਿਹਨੂੰ ਜਿਹੜੇ ਫੁੱਲ ਦੀ ਤਾਂਘ ਆ ਉਹ ਫੁੱਲ ਕੱਢ ਲੈਂਦਾ ਵਿੱਚੋਂ।
ਫੁੱਲ ਖਿੜਿਆ ਰਹਿਣਾ ਚਾਹੀਦਾ, ਸੋਹਣਾ ਲੱਗਦਾ।
ਮੇਨ ਗੱਲ ਉਹ ਬਸ ਖੁਸ਼ ਰਹਿਣਾ ਚਾਹੀਦਾ ਜੀ, ਮਿਲ ਕੇ ਰਹਿਣਾ ਚਾਹੀਦਾ, ਪਿਆਰ ਨਾਲ ਰਹਿਣਾ, ਇਖਲਾਕ ਨਾਲ ਰਹਿਣਾ ਚਾਹੀਦਾ।
ਕਦੇ ਇੱਦਾਂ ਹੋਇਆ ਜਦੋਂ ਸੀਨ ਪੂਰਾ ਹੋ ਜਾਂਦਾ ਹੈ, ਪੈਕਅਪ ਹੁੰਦਾ ਹੈ, ਤਾਂ ਜਿਹੜੇ ਨਾਲ ਦੇ ਅਦਾਕਾਰ ਹੁੰਦੇ ਨੇ, ਕਲਾਕਾਰ ਹੁੰਦੇ ਨੇ, ਉਹਨਾਂ ਨੂੰ ਆਪਣੇ ਸਮੇਂ ਦੀਆਂ ਗੱਲਾਂ ਸੁਣਾਈਆਂ, ਨਸੀਹਤਾਂ ਦਿੱਤੀਆਂ, ਲੋੜ ਪਈ ਉਹਨਾਂ ਨੂੰ?
ਹਾਂਜੀ, ਉਹ ਆਪ ਹੀ ਆ ਜਾਂਦੇ। ਹੁਣ 26 27 ਸਾਲ ਹੋ ਗਏ ਇਸ ਸਿਨੇਮੇ 'ਚ ਕੰਮ ਕਰਦੇ ਨੂੰ। ਜੂੜੇ 'ਤੇ ਰੁਮਾਲ ਪਾਉਂਦਾ ਹੁੰਦਾ ਸੀ ਮੈਂ ਜਦੋਂ ਦਾ ਮੈਂ ਇਸ ਇੰਡਸਟਰੀ ਦੇ ਵਿੱਚ ਆ।
ਇੰਡਸਟਰੀ 'ਚ ਪੈਰ ਧਰਿਆ ਸੀ। ਬਿਲਕੁਲ ਠੀਕ ਹੈ, ਹਾਂਜੀ ਹਾਂਜੀ।
ਅਤੇ ਜਦੋਂ ਪਿੱਛੇ ਮੁੜ ਕੇ ਵੇਖੀਦਾ, ਅੱਜ ਵੀ ਉਹੀ ਕਿਰਦਾਰ ਉਹ ਖੜ੍ਹਾ ਦਿਖਦਾ ਪਿੱਛੇ। ਕਈ ਵਾਰ ਬੰਦੇ ਕਹਿੰਦੇ, ਭਾਜੀ ਤੁਹਾਨੂੰ ਸਵਾਲ ਇੱਕ ਪੁੱਛੀਦਾ, ਤੁਸੀਂ 10 ਜਵਾਬ ਦੇ ਦਿੰਦੇ ਆ, ਜਿਹੜੀ ਚੀਜ਼ ਨਹੀਂ ਵੀ ਪੁੱਛੀ ਦੀ ਉਹ ਵੀ ਦੱਸ ਜਾਂਦੇ। ਉਹਨੂੰ ਕਹੀਦਾ ਵੀ ਰਾਹਾਂ ਤੁਰ ਤੁਰ ਕੇ ਬਣਦੀਆਂ ਨੇ।
ਇਹ ਖਜ਼ਾਨਾ ਵੀ ਤੁਹਾਡੇ ਵਰਗਿਆਂ ਨੇ ਸਾਂਭ ਕੇ ਰੱਖਿਆ ਹੋਇਆ ਕਿ ਇੱਕ ਸਵਾਲ ਦਾ ਜਵਾਬ 10 ਗੱਲਾਂ 'ਚ ਤੁਸੀਂ ਦਿੰਦੇ ਹੋ। ਲੋਕ ਤਾਂ ਇੱਕ ਸਵਾਲ ਦਾ ਜਵਾਬ ਇੱਕ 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 ਮਿੰਟ ਵਿੱਚ ਵੀ ਨਹੀਂ ਹੈ ਨਾ, ਉਹਨਾਂ ਨੂੰ ਲੱਗਦਾ ਕਿ ਟਾਈਮ ਖਰਾਬ ਹੋ ਰਿਹਾ।
ਹਾਂਜੀ, ਉਹ ਹੈ ਵੀ ਗੂਗਲ ਮੈਪ 'ਤੇ ਰਸਤੇ ਨਹੀਂ ਵੇਖੇ, ਤੁਰਿਆ ਕੋਈ, ਅਸੀਂ ਵੀ ਤੁਰੇ ਹਾਂ। ਅੱਜ ਲੰਘੇ, ਕੱਲ੍ਹ ਲੰਘੇ, ਪਰਸੋਂ ਲੰਘੇ, ਪਗਡੰਡੀ ਬਣੀ, ਪਹੇ ਬਣ ਗਿਆ, ਛੋਟੀ ਸੜਕ ਬਣੀ, ਅੱਜ ਜੀਟੀ ਰੋਡ ਬਣ ਗਏ ਉੱਥੇ। ਉਹਨਾਂ ਰਾਹਾਂ 'ਚੋਂ ਲੰਘੇ ਆ, ਕਿਉਂਕਿ ਰਾਹਾਂ ਇਹਨਾਂ ਕਦਮਾਂ ਦੇ ਨਾਲ ਤੁਰ ਕੇ ਦੁਨੀਆ ਨਾਪੀ ਆ। ਖਲੋ ਕੇ ਵੇਖਿਆ, ਬੱਚਾ ਇੱਥੇ ਆਹ ਦਰਖਤ ਆ, ਇੱਥੇ ਆਹ ਛੱਪੜ ਆ, ਇੱਥੇ ਆਹ ਘਰ ਆ, ਇੱਥੇ ਆਹ ਪਿੰਡ ਆ। ਅੱਛਾ, ਇਹ ਨਹੀਂ ਵੇਖਿਆ ਵੀ ਸਰਚ ਕਰਕੇ ਵੀ ਸਰਚ ਕਰ ਦਿਓ ਗੋ ਟੂ ਅੰਮ੍ਰਿਤਸਰ, ਗੂਗਲ ਤੁਹਾਨੂੰ ਰਸਤਾ ਵਿਖਾ ਦੇ, ਉਹ ਨਹੀਂ।
ਨੈਵੀਗੇਸ਼ਨ ਲਾ ਲਿਆ, ਪਤਾ ਹੈ ਕਿੱਧਰ ਨੂੰ ਜਾਣਾ।
ਹਾਂ, ਮਤਲਬ ਕਦਮਾਂ ਨਾਲ ਨਾਪੀ ਦੁਨੀਆ। ਇਹ ਜਿਹੜੇ 26 27 ਸਾਲ ਆ, ਇਹ ਤੁਰਦੇ ਹੀ ਰਹੇ ਆ ਅਤੇ ਭਾਂਤ ਭਾਂਤ ਦੇ ਲੋਕ, ਭਾਂਤ ਭਾਂਤ ਦੇ ਚੰਗੇ ਮਾੜੇ, ਪਿਆਰ ਕਰਨ ਵਾਲੇ, ਨਫ਼ਰਤ ਕਰਨ ਵਾਲੇ, ਜੜ੍ਹਾਂ ਵੱਢਣ ਵਾਲੇ, ਮੋਢਿਆਂ 'ਤੇ ਚੁੱਕਣ ਵਾਲੇ, ਬੜੀ ਜਨਤਾ ਵੇਖੀ ਆ। ਉਹ ਜਦੋਂ ਹੁਣ ਗੱਲ ਸੁਣਾਈ ਦੀ ਆ ਤੇ ਕਈਆਂ ਨੂੰ ਬਲੀਵ ਹੀ ਨਹੀਂ ਹੁੰਦਾ ਵੀ ਅੱਛਾ ਇੱਦਾਂ ਵੀ ਹੋ ਜਾਂਦਾ ਭਾਜੀ, ਇੱਦਾਂ ਵੀ ਸੀਗਾ ਭਾਜੀ, ਅੱਛਾ ਉਹ ਇੱਦਾਂ ਸੀ ਬੰਦਾ, ਅੱਜ ਤੇ ਆਹ ਆ। ਸੋ ਇਹ ਤਜਰਬੇ ਜਿਹੜੇ ਆ, ਇਹ ਆਪਣੇ ਪਿੰਡੇ 'ਤੇ ਹੰਢਾ ਕੇ ਮਿਲਦੇ ਆ। ਲੋਕ ਕਹਿੰਦੇ ਸਵਰਗ ਵੇਖਣਾ ਜਿਹਨੇ, ਤੇ ਸਵਰਗ ਵੇਖਣ ਲਈ ਮਰਨਾ ਪੈਂਦਾ, ਮਰੇ ਬਿਨਾਂ ਸਵਰਗ ਨਹੀਂ ਦੇਖਦਾ।
ਮਤਲਬ ਤੁਸੀਂ ਉਹ ਲੋਕ ਹੋ ਜਿਨ੍ਹਾਂ ਨੂੰ ਅਕਲ ਬਦਾਮ ਖਾ ਕੇ ਨਹੀਂ ਆਈ, ਧੱਕੇ ਖਾ ਕੇ ਆਈ।
ਨਹੀਂ, ਅਕਲ ਤੇ ਹਜੇ ਵੀ ਨਹੀਂ ਆਈ, ਅਕਲ ਨਹੀਂ ਆਈ, ਅਕਲ ਨਹੀਂ ਆਉਂਦੀ ਬੰਦੇ ਨੂੰ। ਅਕਲ ਤੇ ਇਹਦੀ ਉਹਦੀ ਰਹਿਮਤ ਹੀ ਆ, ਕਿਤੇ ਕਿਸੇ 'ਤੇ ਹੋ ਜਾਵੇ ਤੇ ਆ ਜਾਏ। ਅਕਲ ਨਹੀਂ ਕਹਿ ਸਕਦੇ ਆਪਾਂ ਵੀ ਅਕਲ ਆ ਗਈ। ਹਾਂਜੀ।
ਸੈੱਟ 'ਤੇ ਕਦੀ ਗਿੱਪੀ ਭਾਜੀ ਨੇ, ਦਲਜੀਤ ਭਾਜੀ, ਜੇ ਹੋਰ ਵੱਡੇ ਆਰਟਿਸਟ ਨੇ, ਦਿੱਗਜ ਆਰਟਿਸਟ ਨੇ, ਉਹ ਕੁਰਸੀ ਡਾਹ ਕੇ ਤੁਹਾਡੇ ਨਾਲ ਬੈਠ ਗਏ ਹੋਣ ਕਿ ਬਾਪੂ ਅੱਜ ਕੋਈ ਵਧੀਆ ਜਿਹੀ ਗੱਲ ਸੁਣਾ, ਮੇਰਾ ਮਨ ਨਹੀਂ ਲੱਗ ਰਿਹਾ, ਜੀਅ ਨਹੀਂ ਲੱਗ ਰਿਹਾ, ਮਨ ਡਾਵਾਂ ਡੋਲ ਹੋ ਰਿਹਾ।
ਨਹੀਂ ਦੇਖੋ ਕਿ ਜਦੋਂ ਗੱਲਾਂ 'ਚੋਂ ਗੱਲਾਂ ਤੁਰਦੀਆਂ, ਐਜ਼ ਸੱਚ ਸਪੈਸ਼ਲ ਕਦੀ ਨਹੀਂ ਕਿਸੇ ਨੇ ਕਿਹਾ ਆਰਟਿਸਟ ਨੇ ਵੀ ਕੋਈ ਗੱਲ ਸੁਣਾਓ। ਗੱਲਾਂ ਦੇ ਵਿੱਚੋਂ ਗੱਲ ਤੁਰ ਪੈਂਦੀ, ਜਿੱਦਾਂ ਇਸ਼ਾਰਾ ਹੋ ਜਾਂਦਾ ਵੀ ਅੱਛਾ ਆਹ ਗੱਲ।
ਆਪ ਹੀ ਵੇਖਦੇ ਵੀ ਇਹ ਦੱਸੂਗਾ ਹੁਣ, ਇਸ਼ਾਰਾ ਹੀ ਹੁੰਦਾ ਵੀ ਯਾਰ ਵੀ ਆਹ ਗੱਲ ਸਾਡੇ ਨੂੰ ਤਾਂ ਪਤਾ ਨਹੀਂ, ਇਹ ਦੱਸੂਗਾ, ਇਹ ਸੁਣਾਊਗਾ, ਇਹ ਕਿਸੇ ਗੱਲ ਨਾਲ ਰਿਲੇਟ ਕਰਕੇ ਸੁਣਾਊਗਾ ਗੱਲ। ਜਿੱਦਾਂ ਮੈਨੂੰ ਯਾਦ ਆ, ਸਨ ਆਫ ਸਰਦਾਰ ਫਿਲਮ ਬਣਾ ਰਹੇ ਸੀ ਅਸੀਂ ਅਜੇ ਦੇਵਗਨ ਦੀ, ਤੇ ਅਜੇ ਦੇਵਗਨ ਦੇ ਮਰਾਣਾ ਹੋਟਲ ਦੇ ਵਿੱਚ ਖੜ੍ਹਾ ਮੈਂ ਤੇ ਗਿਆਨੀ, ਅਸੀਂ ਪ੍ਰੋਡਕਸ਼ਨ ਕਰਦੇ ਸੀ ਉਦੋਂ, 2010-11 ਦੀ ਗੱਲ ਆ। ਸਾਈਡ 'ਤੇ ਖੜ੍ਹੇ ਬਾਲਕੋਨੀ ਜਿਹਦੇ ਵਿੱਚ ਕਾਫੀ 20-25 ਜਾਣੇ ਖੜ੍ਹੇ ਸੀ ਉਹ। ਤੇ ਉਹਨੇ ਕਿਹਾ, ਯਾਰ ਸਨ ਆਫ ਸਰਦਾਰ ਦਾ ਮਤਲਬ ਕੀ ਹੋਊਗਾ ਐਕਚੁਅਲ? ਫਿਲਮ ਦਾ ਨਾਂ ਸਨ ਆਫ ਸਰਦਾਰ। ਉਹਨਾਂ ਆਵਾਜ਼ ਮਾਰੀ, ਕਹਿੰਦੇ, ਗਿਆਨੀ, ਸਨ ਆਫ ਸਰਦਾਰ ਦਾ ਮਤਲਬ ਕੀ ਹੋਊਗਾ? ਗਿਆਨੀ ਗਿਆ, ਗਿਆਨੀ ਨੇ ਐਕਸਪਲੇਨ ਕੀਤੀ ਉਹਨਾਂ ਨੂੰ ਵੀ ਸਨ ਆਫ ਸਰਦਾਰ ਦਾ ਮਤਲਬ ਆ, ਪਰ ਕਹਿੰਦਾ ਮੈਨੂੰ ਲੱਗਦਾ ਮੇਰੇ ਤੋਂ ਬੈਟਰ ਤੁਹਾਨੂੰ ਜਰਨੈਲ ਦੱਸ ਸਕਦਾ। ਜਿੱਦਾਂ ਮੈਂ ਤੁਹਾਨੂੰ ਜਸਟ ਐਗਜ਼ਾਮਪਲ ਵੀ ਸਨ ਆਫ ਸਰਦਾਰ ਮਤਲਬ ਆ ਵਾ ਵੀ ਸਰਦਾਰ ਦਾ ਪੁੱਤ,
ਪਰ ਡੈਪਥ ਦੇ ਵਿੱਚ ਤੁਸੀਂ
ਵੀ ਤੁਹਾਨੂੰ ਡਿਟੇਲ 'ਚ ਡੂੰਘਾਈ ਤੱਕ ਜਾਣਾ, ਤੁਹਾਨੂੰ ਮੈਂ ਦਿਖਾਉਣਾ। ਕਹਿੰਦਾ ਜਰਨੈਲ ਗੱਲ ਸੁਣੀ, ਦੱਸੀ ਇਹਨਾਂ ਨੂੰ ਆ ਕੇ। ਮੈਂ ਕਿਹਾ ਸਨ ਆਫ ਸਰਦਾਰ ਦਾ ਮਤਲਬ ਇਹ ਆ ਬਈ ਜਦੋਂ ਨੌਵੇਂ ਪਾਤਸ਼ਾਹ ਦਾ ਸਿਰ ਲੈ ਕੇ ਭਾਈ ਜੈਤਾ ਆਇਆ ਨਾ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੁੱਛਿਆ ਵੀ ਉੱਥੇ ਕੋਈ ਸਿੱਖ ਨਹੀਂ ਸੀ ਜਿਹੜਾ ਕਹਿ ਸਕੇ ਵੀ ਹਾਂ ਦਾ ਨਾਅਰਾ ਮਾਰ ਸਕੇ? ਉਹ ਕਹਿੰਦੇ ਹੈਗੇ ਸੀ, ਪਛਾਣੇ ਨਹੀਂ ਸੀ ਜਾਂਦੇ, ਸੇਮ ਦਾੜ੍ਹੀਆਂ, ਸੇਮ ਪੱਗਾਂ। ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਵੀ ਮੈਂ ਇਹੋ ਜਿਹਾ ਇੱਕ ਇਨਸਾਨ ਖੜ੍ਹਾ ਕਰੂੰਗਾ ਵੀ ਲੱਖਾਂ ਦੀ ਭੀੜ 'ਚ ਖਲੋਤੇ ਲੋਕ ਕਿਹਾ ਕਰਨ ਵੀ ਉਹ ਹੈ, ਉਹ ਹੈ ਸਿੱਖ, ਗੁਰੂ ਦਾ ਸਿੱਖ। ਮੈਂ ਕਿਹਾ ਉਹਨਾਂ ਨੇ ਫਿਰ ਪੰਜ ਸਾਜੇ, ਉਹਨਾਂ ਨੂੰ ਲਿਬਾਸ ਦਿੱਤਾ, ਕੱਪੜੇ ਪਾਏ, ਉਹਨਾਂ ਨੇ ਨਾਂ ਕੀ ਰੱਖਿਆ? ਮੈਂ ਕਿਹਾ ਉਹਦਾ ਖਾਲਸਾ। ਹੁਣ ਖਾਲਸਾ ਲਫ਼ਜ਼ ਜਿਹੜਾ ਵਾ ਪੰਜਾਬੀ ਦਾ ਨਹੀਂ ਹੈ, ਆਪਣਾ ਸਭ ਲਫ਼ਜ਼, ਉਹ ਅਰਬੀ ਦਾ ਲਫ਼ਜ਼ ਹੈ। ਅਰਬੀ ਜ਼ੁਬਾਨ ਦੇ ਵਿੱਚ ਕਾਗਜ਼ਾਂ 'ਚ ਲਿਖਦੇ ਨੇ ਜ਼ਮੀਨ ਏ ਖਾਲਸਾ, ਮਤਲਬ ਇਹ ਜ਼ਮੀਨ ਜਿਹੜੀ ਹੈ ਇਹ ਸ਼ੇਖ ਦੀ ਹੈ, ਬਾਦਸ਼ਾਹ ਦੀ ਨਿੱਜੀ ਮਲਕੀਅਤ ਹੈ, ਇਹਦੇ 'ਤੇ ਕੋਈ ਟੈਕਸ, ਕੋਈ ਲਗਾਨ, ਕੋਈ ਮਾਮਲਾ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਕੌਮ ਦਾ ਨਾਂ ਖਾਲਸਾ ਰੱਖ ਕੇ ਉਸ ਅਕਾਲ ਪੁਰਖ ਦੀ ਫੌਜ ਬਣਾ ਦਿੱਤਾ ਵੀ ਮੇਰਾ ਵੀ ਹੱਕ ਨਹੀਂ ਇੱਥੇ। ਇਹ ਕਿਹਦੀ ਕਿਹਦੀ ਗੱਲ ਮੰਨੂ ਇਹ?
ਅਕਾਲ ਪੁਰਖ।
ਸਨ ਆਫ ਸਰਦਾਰ, ਉਹ ਹੈ ਸਰਦਾਰ ਇੱਕ ਆ, ਜਿੰਨੇ ਤੁਰੇ ਫਿਰਦੇ ਸਾਰੇ ਉਹਦੇ ਪੁੱਤ ਆ। ਉਹਨਾਂ ਨੇ ਕਲੈਪ ਕੀਤੀ ਉੱਥੇ ਵੀ ਵਾਹ, ਇਹ ਤੋਂ ਬੈਟਰ ਡੈਫੀਨੇਸ਼ਨ। ਮੈਂ ਗੱਲ ਸਿਰਫ ਉਨੀ ਕੁ ਆ ਵੀ ਜਦੋਂ ਲੋੜ ਪੈਂਦੀ ਕਿਸੇ ਨੂੰ ਵੀ ਯਾਰ ਵੀ ਆਹ ਚੀਜ਼ ਦਾ ਗੱਲ ਕਰਨੀ ਆ ਤਾਂ ਜਰਨੈਲ ਨੂੰ ਬੁਲਾਓ, ਤੋਂ ਪੁੱਛਦੇ ਆ।
ਬਾਲੀਵੁੱਡ ਵਾਲਿਆਂ ਨੂੰ ਥੋੜ੍ਹੀ ਮੱਤ ਦੇਣ ਦੀ ਲੋੜ ਨਹੀਂ ਹੈਗੀ? ਉਹ ਜਦੋਂ ਕਿਸੇ ਸਰਦਾਰ ਕਰੈਕਟਰ ਨੂੰ ਪਲੇ ਕਰਦੇ ਹੁੰਦੇ ਸੀ ਤਾਂ ਬੜਾ ਕਾਮਿਕ ਜਿਹਾ ਵੇ, ਇੱਕ ਹਾਸੇ ਦਾ ਪਾਤਰ ਬਣਾ ਦਿੰਦੇ ਸੀਗੇ।
ਉਹ ਦੌਰ ਸੀ ਨਾ ਇੱਕ, ਤੁਸੀਂ ਅੱਜ ਨਹੀਂ ਵੇਖੋਗੇ।
ਪਰ ਹੁਣ ਜਿਵੇਂ ਐਨੀਮਲ ਮੂਵੀ ਆਈ, ਉਹਦੇ ਵਿੱਚ ਇੱਕ ਵੱਖਰੀ ਪਛਾਣ ਔਰ ਇੱਕ ਵੱਖਰਾ ਕਿਰਦਾਰ।
ਤੁਸੀਂ ਯਮਲਾ ਪਗਲਾ ਔਰ ਸਨ ਆਫ ਸਰਦਾਰ ਤੋਂ ਬਾਅਦ ਕੋਈ ਫਿਲਮ ਨਹੀਂ ਵੇਖੋਗੇ ਜਿਹਦੇ ਵਿੱਚ ਸਰਦਾਰ ਨੂੰ ਕਮੇਡੀਅਨ ਵਿਖਾਇਆ ਗਿਆ। ਕਿਉਂ? ਕਿਉਂਕਿ ਉਸ ਤੋਂ ਪਹਿਲਾਂ ਉਹਨਾਂ ਨੇ ਸਰਦਾਰ ਵੇਖੇ ਹੀ ਨਹੀਂ ਸੀ।
ਡੈਫੀਨੇਸ਼ਨ ਨਹੀਂ ਨਾ ਸੁਣਾਈ ਸੀ ਤੁਸੀਂ ਉਹਨਾਂ ਨੂੰ।
ਉਹ ਨਹੀਂ, ਅਸੀਂ ਕੀ ਸੁਣਾਉਣੇ ਨਹੀਂ, ਇਹ ਤੇ ਇੱਕ ਨੂੰ ਸੁਣਾਈ। ਸਰਦਾਰ ਕਿਉਂ ਨਹੀਂ, ਕਿੱਦਾਂ ਨਹੀਂ ਸੀ ਵੇਖੀ ਉਹਨਾਂ ਨੇ?
ਉਹ ਬੰਦੇ ਉਹਨਾਂ ਨੂੰ ਸਰਦਾਰ ਸਮਝਦੇ ਸੀਗੇ ਜਿਹੜੇ ਉਹਨਾਂ ਦੇ ਨਾਲ ਬੰਬੇ 'ਚ ਉੱਥੇ ਕੰਮ ਕਰਦੇ ਸੀ। ਉਹ ਨਾ ਤੇ ਪੂਰੀ ਪੱਗ ਬੰਨ੍ਹ ਕੇ ਆਉਂਦੇ ਸੀ, ਹਨਾ, ਨਾ ਪਰਨਾ ਬੰਨ੍ਹ ਕੇ ਆਉਂਦੇ ਸੀ, ਕਈ ਪਟਕਾ ਬੰਨ੍ਹ ਕੇ ਆ ਜਾਂਦਾ ਸੀ।
ਉਹ ਪੰਜਾਬ, ਪੰਜਾਬੀ, ਪੰਜਾਬੀਅਤ ਨਾਲ ਜੁੜੇ ਹੀ ਨਹੀਂ ਹੋਏ।
ਬੇਸਿਕਲੀ ਉਹ ਗੱਲ ਕਈ ਇਹੋ ਜਿਹੇ ਵੀ ਸੀ, ਕਈ ਵਾਰੀ ਕਈ ਵਾਰੀ ਹੁੱਕਾ ਵੀ ਫੜ ਲੈਂਦੇ ਸੀ। ਉਹਨਾਂ ਵਾਸਤੇ ਸਰਦਾਰ ਉਹੋ ਹੀ ਸੀਗੇ ਜਿਹੜੇ ਗਲਾਸੀ ਫੜ ਕੇ ਤੇ ਨੱਚਦੇ ਫਿਰੀ ਜਾਂਦੇ ਆ। ਉਹਨਾਂ ਜਦੋਂ ਪੰਜਾਬ ਆਏ, ਜਦੋਂ ਵੇਖੀਆਂ ਵੱਡੀਆਂ ਵੱਡੀਆਂ ਪੱਗਾਂ ਉਹਨਾਂ ਨੇ, ਖੁੱਲੀਆਂ ਦਾੜ੍ਹੀਆਂ ਵੇਖੀਆਂ, ਉੱਥੇ ਤੇ ਸਵੇਰੇ ਉੱਠਦੇ ਹੀ ਫਿਸਕੋ ਲਾ ਲੈਂਦੇ ਤੇ ਚਾਰ ਚਾਰ ਦਿਨ ਲਾਹੁੰਦੇ ਨਹੀਂ। ਜਦੋਂ ਉਹਨਾਂ ਨੇ ਐਕਚੁਅਲ ਕਿਰਦਾਰ ਵੇਖੇ ਵੀ ਇਹਨਾਂ ਦਾ ਬਹਿਣ ਖਲੋਣ ਕੀ ਆ, ਲੋਈਆਂ ਦੀਆਂ ਬੁੱਕਲਾਂ, ਕੁੜਤੇ ਪਜਾਮੇ, ਜੁੱਤੀ ਪੰਜਾਬੀ, ਜੁੱਤੀ ਹੱਥ 'ਚ ਫੜ ਕੇ ਝਾੜਨੀ ਕਿੱਦਾਂ ਸਾਫ਼ ਕੀਤੀ, ਉੱਦਾਂ ਹੀ ਪਾਈ, ਉੱਥੋਂ ਹੀ ਮੂਲੀ ਤੋੜੀ, ਉੱਥੇ ਹੀ ਖਾਲ 'ਚ ਸਾਫ਼ ਕੀਤੀ, ਉੱਦਾਂ ਹੀ ਖਾਣ ਲੱਗ ਗਏ, ਉੱਥੋਂ ਹੀ ਗਾਜਰਾਂ ਪੁੱਟੀਆਂ ਚਾਰ, ਵਗਦੇ ਪਾਣੀ 'ਚ ਧੋਤੀਆਂ। ਉਹਨਾਂ ਕਹਿਣਾ ਹਾਈਜੀਨਿਕ ਸੀਗਾ। ਕਿਹੜਾ ਹਾਈਜੀਨਿਕ? ਇਹੋ ਹੀ ਹਾਈਜੀਨਿਕ। ਉਹਨਾਂ ਨੂੰ ਲੱਗਿਆ ਅਸਲ ਪੰਜਾਬ ਤੇ ਆਹ ਆ, ਅਸਲ ਪੱਗਾਂ ਤੇ ਆਹ ਆ ਜਿਹੜੇ ਬੰਨ੍ਹਦੇ ਆ। ਅੱਜ ਸਾਡੇ ਮੁੰਡੇ ਇੱਥੋਂ ਪੱਗਾਂ ਬੰਨ੍ਹਣ ਜਾਂਦੇ ਆ, 8-8, 10-10 ਹਜ਼ਾਰ ਪਰ ਡੇ ਲੈਂਦੇ ਆ। ਫਰਕ ਪੈਂਦਾ, ਦੱਸਣਾ ਪੈਂਦਾ। ਬਾਲੀਵੁੱਡ ਦੀ ਗਲਤੀ ਨਹੀਂ ਆ, ਬਾਲੀਵੁੱਡ ਨੂੰ ਦੱਸਣਾ ਪੈਣਾ ਵਾ। ਅੱਜ ਆਹ ਫਿਲਮ ਜਿਹੜੀ ਆਈ ਐਨੀਮਲ, ਇਹਦੇ ਵਿੱਚ ਪਿੱਛੇ ਜੇ ਵਿਅੰਗ ਕਿਸੇ ਨੇ ਕੱਸਿਆ ਕਿ ਉਹਨੇ ਸਿਗਰਟ ਪੀਤੀ ਤੇ ਪਿੱਛੇ ਇੱਕ ਮੁੰਡਾ ਤੁਰਿਆ ਰਿਹਾ, ਦਾੜ੍ਹੀ 'ਤੇ ਧੂੰਆਂ ਪਿਆ। ਇਹ ਗਲਤੀ ਮੁੰਡਿਆਂ ਦੀ ਆ ਜਿਹੜੇ ਤੁਰੇ ਜਾ ਰਹੇ ਸੀ ਪਿੱਛੇ, ਆਪਣਾ ਕਰੈਕਟਰ ਫਿਲਮ 'ਚ ਵਧਾਉਣ ਦੇ ਚੱਕਰ 'ਚ ਬੋਲੇ ਹੀ ਨਹੀਂ ਉੱਥੇ। ਜੇ ਉਹ ਰੈਡੀ ਨੂੰ ਬੋਲ ਦਿੰਦੇ ਵੀ ਸਰ ਇਹ ਗਲਤ ਆ, ਵੀ ਅਸੀਂ ਪੱਗ ਬੰਨੀ ਆ, ਸਿਗਰਟ ਦਾ ਧੂੰਆਂ ਸਾਡੇ ਵਾਲੇ ਪਾਸੇ, ਉਹ ਇੰਨੇ ਬੇਵਕੂਫ ਨਹੀਂ ਹੈ ਵੀ ਕਰੋੜਾਂ ਅਰਬਾਂ ਰੁਪਈਆ ਲਾ ਕੇ ਵੇਸਟ ਕਰਨਗੇ। ਉਹਨੇ ਕਹਿਣਾ ਕੱਟ, ਸੀਨ ਚੇਂਜ ਕਰੋ। ਉਹ ਸਮਝਦੇ ਸਮਝਦੇ ਨੇ ਗੱਲ ਨੂੰ, ਇਹ ਨਹੀਂ ਕਿ ਜਾਣਬੁੱਝ ਕੇ ਕਰਦੇ।
ਰਿਸਕ ਲੈਂਦੇ ਹੀ ਨਹੀਂ ਹੈ ਉਹ।
ਸਮਝਾਉਣ ਵਾਲਾ ਹੀ ਕੋਈ ਨਹੀਂ, ਜਦੋਂ ਗੱਲ ਕਰਨ ਵਾਲਾ ਹੀ ਕੋਈ ਨਹੀਂ, ਤੇ ਅਗਲੇ ਨੇ ਤੇ ਮਰਜ਼ੀ ਕਰਨੀ ਫਿਰ। ਹਾਂ, ਗੱਲ ਸਿਰਫ ਇੰਨੀ ਕੁ ਆ।
ਪੰਜਾਬੀਆਂ ਨੂੰ ਸਮਝਾਉਣ ਦੀ ਲੋੜ ਹੈ ਕਿ ਤੁਸੀਂ ਕੀ ਹੋ।
ਹਾਂ, ਬਸ ਦੱਸਣ। ਦੇਖੋ, ਆਪਣੇ ਐਥਿਕਸ, ਅੱਜ ਆਪਾਂ ਬੈਠੇ ਹਾਂ, ਗੱਲ ਕਰਨ ਡਏ ਹਾਂ, ਤੁਸੀਂ ਮੇਰੇ ਕੋਲ ਸਵਾਲ ਪੁੱਛਣ ਡੇ, ਮੈਂ ਤੁਹਾਨੂੰ ਜਵਾਬ ਦੇਣ ਡਿਆ ਵਾਂ। ਜੇ ਤੁਹਾਨੂੰ ਲੱਗਿਆ ਇਹ ਸਵਾਲ ਜਵਾਬ ਚੰਗਾ ਨਹੀਂ ਆ, ਤੁਸੀਂ ਐਡਿਟ ਤੇ ਕੱਟ ਦੋਗੇ। ਜੇ ਲੱਗਿਆ ਯਾਰ ਇਹ ਗੱਲ ਲੋਕਾਂ ਤੱਕ ਪਹੁੰਚਾਉਣ ਵਾਲੀ ਆ, ਤੇ ਤੁਸੀਂ ਇਹਨੂੰ ਵਾਇਰਲ ਵੀ ਕਰੋਗੇ ਬੂਸਟ ਲਾ ਕੇ।
ਤਕਰੀਬਨ 3 ਦਹਾਕੇ ਇਸ ਇੰਡਸਟਰੀ ਨੂੰ ਦੇ ਕੇ ਅੱਜ ਜਦੋਂ ਫਿਲਮ ਦਾ ਟ੍ਰੇਲਰ ਰਿਲੀਜ਼ ਹੋਇਆ, ਪ੍ਰਮੋਸ਼ਨਸ ਲਈ ਆਏ ਹੋ, ਤਾਂ ਬੜੇ ਸਾਦੇ ਲਿਬਾਸ 'ਚ ਆਏ ਹੋ।
ਮੈਨੂੰ ਲੱਗਦਾ ਸਾਦਗੀ ਹੀ ਬੈਸਟ ਆ। ਕੀ ਕੀ ਕਰ ਲਾਂਗੇ ਬਹੁਤ ਵੱਡੇ ਬ੍ਰਾਂਡ, ਠੀਕ ਆ, ਸੁਸਾਇਟੀ ਦੀ ਡਿਮਾਂਡ ਆ।
ਬੱਚੇ ਨਹੀਂ ਕਹਿੰਦੇ ਕਿ ਡੈਡੀ ਕੋਟ ਪੈਂਟ ਪਾ ਜਾਓ ਜਾਂ ਸ਼ੇਡਸ ਲਗਾ ਕੇ ਜਾਓ?
ਬੱਚੇ ਦਾਦੀ ਦੇ ਹਵਾਲੇ ਆ। ਉਹ ਦਾਦੀ ਦੇ ਔਰੇ ਚੋਂ ਬਾਹਰ ਨਿਕਲਣ ਤੇ ਪਿਓ ਨੂੰ ਵੇਖਣ। ਸਾਡਾ ਸੈਟਅਪ ਥੋੜ੍ਹਾ ਜਿਹਾ ਹੋਰ ਹਿਸਾਬ ਦਾ। ਮੇਰਾ ਵੱਡਾ ਬ੍ਰਦਰ ਤੇ ਮੇਰੇ ਮਾਤਾ ਜੀ, ਮੇਰੀ ਵਾਈਫ, ਭਰਜਾਈ ਮੇਰੀ, ਉਹਨਾਂ ਦੀ ਤਾਈ ਮੇਰੇ ਨਿਆਣਿਆਂ ਦੀ, ਉਹ ਸਾਰੇ ਜਣੇ ਮਿਲ ਕੇ ਉਹਨਾਂ ਨੂੰ ਤਰਾਸ਼ ਰਹੇ ਆ। ਤੇ ਮੈਂ ਚਾਹੁੰਦਾ ਵੀ ਨਹੀਂ ਕਿ ਮੇਰੀ ਉਹਦੇ ਚ ਆਉਣ ਉਹ ਜਿਹੋ ਜਿਹਾ ਮੈਂ ਉਹਨਾਂ ਦੀ, ਕਿਉਂਕਿ ਮੈਨੂੰ ਉਹਨਾਂ ਨੇ ਬਣਾਇਆ।
ਅੱਛਾ, ਇੱਦਾਂ ਕਿਉਂ? ਇੱਦਾਂ ਕਿਉਂ ਜੀ?
ਤੇ ਮੈਂ ਚਾਹੁੰਦਾ ਵੀ ਮੇਰੇ ਬੱਚਿਆਂ ਨੂੰ ਵੀ ਉਹੀ ਕਰਨ। ਡੰਡਾ ਵੀ ਕਾਇਮ ਰਹਿਣਾ ਚਾਹੀਦਾ, ਪਿਆਰ ਵੀ ਜ਼ਰੂਰੀ ਆ। ਡੰਡਾ ਮੇਰੀ ਮਾਤਾ ਦਾ ਬਹੁਤ ਕਾਇਮ ਆ, ਪਿਆਰ ਮੇਰੇ ਭਰਾ ਦਾ ਬਹੁਤ ਹੈਗਾ ਬੱਚਿਆਂ ਵਾਸਤੇ।
ਡੰਡੇ ਪਏ ਨੇ ਬਚਪਨ 'ਚ?
ਬਹੁਤ ਜੀ, ਬਹੁਤ ਬਹੁਤ। ਜਿੰਨੀ ਛਿੱਤਰ ਮੈਨੂੰ ਪਏ, ਮੈਨੂੰ ਲੱਗਦਾ ਪਏ ਨਹੀਂ ਹੋਣੇ ਕਿਸੇ ਨੂੰ, ਪਰ ਉਹਨਾਂ ਛਿੱਤਰਾਂ ਕਰਕੇ ਹੀ ਬੈਠੇ ਇੱਥੇ ਅੱਜ। ਹਾਂਜੀ ਹਾਂਜੀ, ਕੋਈ ਗਿਲਾ ਨਹੀਂ।
ਅੱਜ ਦੇ ਸਮੇਂ 'ਚ ਤਾਂ ਕੋਈ ਹਿੰਮਤ ਵੀ ਨਹੀਂ ਕਰਦਾ ਬੱਚੇ ਨੂੰ ਥੱਪੜ ਮਾਰਨ ਦੀ, ਪਰ ਜਿਨ੍ਹਾਂ ਸਮਿਆਂ 'ਚ ਪਈਆਂ ਹੋਈਆਂ ਨੇ ਉਹ ਤਰਾਸ਼ੇ ਹੋਏ ਹੀਰੇ ਨੇ।
ਨਹੀਂ ਚਾਹੀਦਾ। ਹਾਂਜੀ ਹਾਂਜੀ, ਮੈਂ ਤਾਂ ਹੀ ਕਹਿੰਦਾ ਵੀ ਮਤਲਬ ਕਿ ਮੈਂ ਉਹ ਬੱਚਿਆਂ ਨੂੰ ਉਹਨਾਂ ਦੇ ਹਵਾਲੇ ਹੀ ਆ ਵੀ ਜਿੱਦਾਂ ਜੋ ਬਣਾਉਣਾ ਬਣਾ ਲਓ। ਇਹਦਾ ਭਰਾ
ਅੱਜ ਦੀ ਪੀੜ੍ਹੀ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਇਹੀ ਦੇਣਾ ਚਾਹੁੰਦਾ ਮੈਂ ਕਿ ਰੂਟਡ ਰਹੋ, ਮਾਂ ਪਿਓ ਨਾਲ ਜੁੜ ਕੇ ਰਹੋ, ਉਹਨਾਂ ਦੀ ਸੇਵਾ ਕਰੋ, ਉਹਨਾਂ ਦੀ ਕਦਰ ਕਰੋ। ਇੱਕ ਦਿਨ ਐਸਾ ਆਉਂਦਾ ਵਾ ਕਿ ਤੁਹਾਡੇ ਫੋਨ ਦੇ ਵਿੱਚ ਹਜ਼ਾਰਾਂ ਨੰਬਰ ਨੇ, ਲੱਖਾਂ ਨੰਬਰ ਹੁੰਦੇ ਨੇ, ਇੱਕ ਨੰਬਰ ਹੁੰਦਾ ਜਿੱਥੇ ਫੋਨ ਨਹੀਂ ਤੁਸੀਂ ਕਰ ਸਕਦੇ, ਹੈ ਨਾ। ਉਹ ਜਿਹੜਾ ਉਹ ਟਾਈਮ ਆ ਨਾ, ਉਹ ਟਾਈਮ ਨੂੰ ਅੱਜ ਫੀਲ ਕਰੋ ਕਿ ਉਦੋਂ ਵੀ ਤਾਂ ਪਛਤਾਉਣਾ ਨਾ ਵੀ ਯਾਰ ਲਿਖਿਆ ਮੈਂ ਮੋਮ ਡਾਰਲਿੰਗ, ਇਸ ਡਾਰਲਿੰਗ ਨੂੰ, ਮੋਮ ਡਾਰਲਿੰਗ ਨੂੰ ਫੋਨ ਕਿੱਦਾਂ ਕਰਾਂ, ਇਹ ਚੁੱਕੂ ਕਿੱਦਾਂ। ਉਹ ਵੱਡੇ ਵੱਡੇ ਬਾਦਸ਼ਾਹਾਂ ਨੂੰ ਬੜਾ ਫਰਕ ਪੈ ਗਿਆ ਮਾਵਾਂ ਦੇ ਜਾਣ ਨਾਲ, ਅਸੀਂ ਤਾਂ ਕੁਛ ਵੀ ਨਹੀਂ। ਕਹਿੰਦੇ ਅਕਬਰ ਦੀ ਮਾਂ ਮਰ ਗਈ ਤੇ ਅਕਬਰ ਪਾਗਲ ਹੋ ਗਿਆ। ਉਹਨੂੰ ਲੱਗਿਆ ਮੇਰੇ ਸਿਰ ਤੋਂ ਛੱਤ ਉੱਠ ਗਈ, ਹਿੰਦੁਸਤਾਨ ਦਾ ਬਾਦਸ਼ਾਹ ਉਹ, ਲੱਖਾਂ ਸਿਰ ਝੁਕਦੇ ਸੀ, ਹੈ ਨਾ, ਉਹਦੇ ਇੱਕ ਆਵਾਜ਼ 'ਤੇ ਲੱਖਾਂ ਸਿਰ ਵੱਢੇ ਜਾ ਸਕਦੇ ਸੀ। ਉਹ ਕਹਿੰਦਾ ਉਹ ਆਵਾਜ਼, ਕਹਿੰਦਾ ਰੋਂਦਾ ਕਿਉਂ ਬਾਦਸ਼ਾਹ ਤਖਤ ਉੱਤੇ ਬਹਿ ਕੇ? ਉਹ ਕਹਿੰਦਾ ਰੋਵਾਂ ਨਾ ਤੇ ਕੀ ਕਰਾਂ। ਜਦੋਂ ਸੋਚਦਾ ਵਾਂ ਵੀ ਜਲਾਲੂਦੀਨ ਮੁਹੰਮਦ ਅਕਬਰ, ਅਕਬਰ ਔਲੀਆ ਬਾਦਸ਼ਾਹ ਸਲਾਮਤ ਕਹਿਣ ਵਾਲੇ ਲੱਖਾਂ ਨੇ, ਉਹ ਲਫ਼ਜ਼ ਜਿਹਨੇ ਕਹਿਣਾ ਵੇ ਅਕਬਰਾ, ਜਦੋਂ ਕਹਿੰਦਾ ਉਹਦੇ ਬਾਰੇ ਸੋਚਦਾ ਤੇ ਅੱਖਾਂ 'ਚ ਪਾਣੀ ਆਪੇ ਆਇਆ ਆਉਂਦਾ।
ਤੁਹਾਡੀ ਹੁਣ ਅੱਖਾਂ 'ਚ ਪਾਣੀ ਸੀ।
ਮੇਰਾ ਵੀ ਮਾਂ ਨਾਲ ਪਿਆਰ ਆ।
ਮੈਂ ਖੁਦ ਨਿਸ਼ਬਦ ਹੋ ਗਈ ਹਾਂ, ਮੇਰੇ ਕੋਲ ਹੁਣ ਕੋਈ ਸਵਾਲ ਨਹੀਂ ਹੈਗਾ ਕਰਨ ਲਈ। ਮਾਂ ਤੋਂ ਵੱਡਾ ਖਜ਼ਾਨਾ ਕੋਈ ਨਹੀਂ ਹੈ, ਜਿੰਨੀ ਜਲਦੀ ਸਮਝ 'ਚ
ਉਹ ਤੇ ਉਹਦਾ ਤੇ ਕੀ ਕਹਿਣਾ। ਹਾਂਜੀ ਹਾਂਜੀ, ਉਹ ਕਾਂਟ ਐਕਸਪਲੇਨ ਇਨ ਵਰਡਸ, ਮਾਂ ਨੂੰ ਲਫ਼ਜ਼ਾਂ 'ਚ ਨਹੀਂ ਬਿਆਨ ਕੀਤਾ ਜਾ ਸਕਦਾ। ਮਾਂ ਆਪਣੇ ਆਪ 'ਚ ਹੀ ਬੜੀ ਬੜੀ ਮਹਾਨ ਹੈ।
ਚਲੋ, ਬਹੁਤ ਧੰਨਵਾਦ। ਇਸ ਤੋਂ ਜ਼ਿਆਦਾ ਤਾਂ ਕੋਈ ਮੈਨੂੰ ਲੱਗਦਾ ਕੋਈ ਜ਼ਰੂਰੀ ਗੱਲ ਹੈਗੀ ਨਹੀਂ ਹੈ ਜਿਹੜੀ ਤੁਸੀਂ ਹੁਣ ਕਰ ਦਿੱਤੀ ਹੈ। ਜਰਨੈਲ ਜੀ, ਬਹੁਤ ਧੰਨਵਾਦ ਸਮਾਂ ਦੇਣ ਦੇ ਲਈ। ਬਹੁਤ ਸਾਦਗੀ ਵਾਲਾ ਇਹ ਕਿਰਦਾਰ ਰਿਹਾ ਹਮੇਸ਼ਾ ਹੀ, ਔਰ ਇਹ ਉਹ ਕਿਰਦਾਰ ਰਿਹਾ ਜਿਹਨੇ ਫਿਲਮਾਂ ਦੇ ਵਿੱਚ ਵੀ ਤੇ ਫਿਲਮਾਂ ਤੋਂ ਬਾਅਦ ਵੀ ਸਾਨੂੰ ਬਹੁਤ ਕੁਝ ਸਿਖਾਇਆ, ਜਿਵੇਂ ਇਸ ਇੰਟਰਵਿਊ 'ਚ ਦੇਖ ਲਓ। ਬਹੁਤ ਧੰਨਵਾਦ ਸਮਾਂ ਦੇਣ ਦੇ ਲਈ। ਕੈਮਰਾਮੈਨ ਰਮੇਸ਼ ਦੇ ਨਾਲ ਸੁਮਨ ਜੇਟਲੀ, ਡੇਲੀ ਪੋਸਟ ਪੰਜਾਬੀ, ਚੰਡੀਗੜ੍ਹ।